ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਘਰ ਬਣਾਉਣਾ ਚਾਹੁੰਦੇ ਹੋ, ਕੋਠੀ ਬਣਾਉਣ ਬਾਰੇ ਸੋਚ ਰਹੇ ਹੋ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਬਹੁਤ ਹੀ ਸੋਹਣੀ ਕਲਾਸੀਕਲ ਲੁੱਕ ਦੀ ਨਵੇਂ ਡਿਜ਼ਾਈਨ ਦੀ ਕੋਠੀ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜੋ ਕਿ 3500 ਸਕੁਅਰ ਫੁੱਟ ਏਰੀਏ ਦੇ ਵਿੱਚ ਬਣੀ ਹੋਈ ਹੈ। 1500 ਸਕੁਅਰ ਫੁੱਟ ਉੱਪਰ ਹੈ ਦੋਸਤੋ ਤੇ 2000 ਸਕੁਅਰ ਫੁੱਟ ਨੀਚੇ ਬਣਿਆ ਹੋਇਆ ਇਸ ਕੋਠੀ ਦੇ ਵਿੱਚ। ਤੇ ਕਲਾਸੀਕਲ ਲੁੱਕ, ਜਿਸ ਦਾ ਕਿ ਅੱਜ ਕੱਲ੍ਹ ਬਹੁਤ ਰਿਵਾਜ ਹੈ, ਬਹੁਤ ਸੋਹਣੀਆਂ ਲੱਗਦੀਆਂ ਇਹ ਕਲਾਸੀਕਲ ਲੁੱਕ ਦੀਆਂ ਕੋਠੀਆਂ। ਇਹੀ ਬਣਾ ਰਹੇ ਨੇ ਜ਼ਿਆਦਾਤਰ ਮਿਸਤਰੀ, ਜ਼ਿਆਦਾਤਰ ਬਿਲਡਰ। ਤੇ ਇਹ ਬਾਈ ਜਗਤਾਰ ਸਿੰਘ ਦਲੇਲ ਵਾਲੇ ਤੋਂ ਨੇ, ਉਹਨਾਂ ਨੇ ਤਿਆਰ ਕੀਤੀ ਹੈ ਦੋਸਤੋ, ਜੋ ਕਿ ਨਕਸ਼ੇ ਤੋਂ ਬਹੁਤ ਹੀ ਘੱਟ ਕੰਮ ਲੈਂਦੇ ਨੇ। ਜੇਕਰ ਤੁਸੀਂ ਬਿਨਾਂ ਨਕਸ਼ੇ ਤੋਂ ਪੈਸੇ ਬਚਾ ਕੇ ਵੀ ਕੋਠੀ ਬਣਵਾਉਣੀ ਚਾਹੁੰਦੇ ਹੋ, ਤਾਂ ਇਸ ਤਰ੍ਹਾਂ ਦੀ ਕੋਈ ਵੀ ਕੋਠੀ ਬਣਵਾ ਸਕਦੇ ਹੋ ਤੁਸੀਂ ਉਹਨਾਂ ਤੋਂ, ਤੇ ਉਹ ਆਪਣੇ ਤਜਰਬੇ ਨਾਲ, ਆਪਣੇ ਦਿਮਾਗ ਨਾਲ ਹੀ ਤਿਆਰ ਕਰਕੇ ਦੇ ਦਿੰਦੇ ਨੇ ਨਕਸ਼ਾ ਤੁਹਾਨੂੰ। ਤੇ ਜਿਹੇ ਜਿਹੀ ਵੀ ਕਹੋਗੇ, ਡਿਮਾਂਡ ਕਰੋਗੇ, ਉੱਦਾਂ ਦੀ ਕੋਠੀ ਬਣਾ ਕੇ ਦੇਣਗੇ ਤੁਹਾਨੂੰ। ਬਹੁਤ ਘੈਂਟ ਕਾਰੀਗਰ ਨੇ ਬਾਈ ਜਗਤਾਰ ਸਿੰਘ। ਤੇ ਇਹ ਕੋਠੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ, ਜੋ ਕਿ ਆਪਾਂ ਤੁਹਾਨੂੰ ਅੰਦਰੋਂ ਵੀ ਵਿਖਾਵਾਂਗੇ ਦੋਸਤੋ। ਬਹੁਤ ਵਧੀਆ ਸਟੈਪ ਬਾਏ ਸਟੈਪ, ਜਿਵੇਂ ਕਿ ਆਪਾਂ ਕਹਿ ਦਿੰਦੇ ਹੁੰਦੇ, ਜਿੱਥੇ ਜਿਹੜੇ ਰੂਮ ਦੀ ਲੋੜ ਹੁੰਦੀ ਹੈ, ਉਹ ਉੱਥੇ ਉਸੇ ਹੀ ਜਗ੍ਹਾ ਤੇ ਬਣਿਆ ਹੋਇਆ। ਕਿਸੇ ਵੀ ਇੱਕ ਵੀ ਚੀਜ਼ ਦੀ ਘਾਟ ਨਹੀਂ ਹੈਗੀ। ਮਤਲਬ ਇਹ ਨਹੀਂ ਹੈਗਾ ਦੋਸਤੋ ਕਿ ਆਪਾਂ ਨੂੰ ਬਾਅਦ ਵਿੱਚ ਇਹ ਲੱਗੀ ਜਾਵੇ ਕਿ ਇੱਥੇ ਆਹ ਚੀਜ਼ ਬਣਾਉਣੀ ਸੀ ਤੇ ਇੱਥੇ ਆਹ ਕਿਚਨ ਬਣਾਉਣਾ ਸੀ, ਇੱਥੇ ਡਰਾਇੰਗ ਰੂਮ, ਇਦਾਂ ਦੀ ਕੋਈ ਕੰਪਲੇਨ ਨਹੀਂ ਆ ਸਕਦੀ ਬਾਈ ਦੀ। ਇਹ ਤਜਰਬਾ ਹੁੰਦਾ ਦੋਸਤੋ। ਤੇ ਇਹ ਜਦੋਂ ਆਪਾਂ ਮੇਨ ਗੇਟ ਐਂਟਰ ਹੁੰਨੇ ਆ, ਤੇ ਪੀਓਪੀ ਵਗੈਰਾ ਸਾਰੀ ਕੋਠੀ ਦੇ ਵਿੱਚ ਕੀਤੀ ਹੋਈ ਆ, ਸਾਰੀ ਕੋਠੀ ਦੇ ਵਿੱਚ ਪੀਓਪੀ ਰੈਡੀ ਹੈਗੀ। ਇਹ ਮੇਨ ਗੇਟ ਹੈ ਦੋਸਤੋ। ਜਦੋਂ ਆਪਾਂ ਐਂਟਰ ਹੁੰਨੇ ਆ, ਇਹਦੇ ਵਿੱਚ ਰਾਈਟ ਸਾਈਡ ਤੇ ਕਿਚਨ ਬਣਿਆ ਹੋਇਆ ਤੇ ਲੈਫਟ ਸਾਈਡ ਤੇ ਡਰਾਇੰਗ ਰੂਮ, ਤੇ ਫਰੰਟ ਤੇ ਦੋਸਤੋ ਲੋਬੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਖੁੱਲੀ ਲੋਬੀ ਹੈਗੀ, ਇਹ ਵੇਖੋ। ਤੇ ਇਹ ਲੈਫਟ ਸਾਈਡ ਤੇ ਡਰਾਇੰਗ ਰੂਮ, ਜਿਸ ਦਾ ਕਿ ਗੇਟ ਅੰਦਰ ਨੂੰ ਲੋਬੀ ਸਾਈਡ ਨੂੰ ਰੱਖਿਆ ਹੋਇਆ, ਤੇ ਬਾਹਰ ਇੱਕ ਵਿੰਡੋ ਲੱਗੀ ਹੋਈ ਹੈਗੀ ਵੱਡੀ, ਜੋ ਕਿ ਹਵਾ ਕ੍ਰਾਸ ਹੋਣੀ ਹੈਗੀ ਤੇ ਨੈਚੁਰਲ ਲਾਈਟ ਵੀ ਪੈਣੀ ਹੈ। ਤੇ ਇਸ ਲੋਬੀ ਦੇ ਵਿੱਚ ਸਾਰੀਆਂ ਸਾਈਡਾਂ ਤੇ ਵੱਡੀਆਂ ਵਿੰਡੋਆਂ ਲੱਗੀਆਂ ਹੋਈਆਂ ਨੇਗੀਆਂ, ਤਾਂ ਕਿ ਨੈਚੁਰਲ ਲਾਈਟ ਪਵੇ ਦੋਸਤੋ, ਜ਼ਿਆਦਾਤਰ ਲਾਈਟਾਂ ਦੀ ਜ਼ਰੂਰਤ ਨਾ ਰਹੇ ਬਾਅਦ ਚ ਬਣਨ ਤੋਂ ਬਾਅਦ ਕੋਠੀ 'ਚ, ਨਹੀਂ ਹਨੇਰਾ ਹੋ ਜਾਂਦਾ ਹੁੰਦਾ। ਤੇ ਇਹਦੇ ਵਿੱਚ ਕੋਠੀ 'ਚ ਉਹ ਕੰਪਲੇਨ ਨਹੀਂ ਆਉਣੀ, ਉਹ ਸ਼ਿਕਾਇਤ ਨਹੀਂ ਆਉਣੀ ਦੋਸਤੋ। ਤੇ ਇਹ ਕਿਚਨ ਜੋ ਕਿ ਮੇਨ ਗੇਟ ਤੋਂ ਦੂਜੀ ਸਾਈਡ ਤੇ ਆ। ਤੇ ਇਹ ਵਾਸ਼ ਬੇਸਨ ਦਾ ਏਰੀਆ ਆ ਗਿਆ, ਜਿੱਥੇ ਕਿ ਸਿੰਕ ਵਗੈਰਾ ਲੱਗਣੇ ਹੈਗੇ ਅਲੱਗ ਹੀ, ਤਾਂ ਕਿ ਪਾਣੀ ਲੀਕੇਜ ਨਾ ਹੋਵੇ। ਤੇ ਇਹ ਕਿਚਨ ਜਿੱਥੇ ਕਿ ਸੈਲਫ ਬਣਨੀ ਆ, ਇਹ ਕਿਚਨ ਖੁੱਲੀ ਰੱਖੀ ਹੋਈ ਹੈਗੀ, ਜੋ ਕਿ ਮੇਨ ਗੇਟ ਤੋਂ ਡਰਾਇੰਗ ਰੂਮ ਤੋਂ ਦੂਸਰੀ ਸਾਈਡ ਤੇ ਆ ਗਿਆ। ਪਰਦਾ ਵੀ ਹੋ ਗਿਆ ਇੱਕ, ਤੇ ਇੱਕ ਪ੍ਰਾਈਵੇਸੀ ਵੀ ਹੋ ਗਈ ਦੋਸਤੋ। ਤੇ ਇੱਧਰ ਬਾਹਰ ਵਿੰਡੋ ਰੱਖੀ ਹੋਈ ਆ ਇੱਕ ਗੇਟ ਦੇ ਨਾਲ, ਜਿੱਥੇ ਕਿ ਆਰਜੀ ਚੁੱਲ੍ਹਾ ਚੌਂਕਾ ਬਣਨਾ। ਤੇ ਇਹ ਬੈੱਡਰੂਮ ਆ ਗਿਆ, ਜੋ ਕਿ ਆਪਣਾ ਮੇਨ ਬੈੱਡਰੂਮ ਲਾ ਲਓ, ਕਿਚਨ ਦੇ ਨੇੜੇ ਹੈਗਾ, ਤੇ ਨਾਲ ਹੀ ਵਾਸ਼ਰੂਮ, ਡਰੈਸਿੰਗ ਰੂਮ ਅਟੈਚ ਹੈ ਇਸ ਦੇ। ਇਸ ਦੇ ਕੋਠੀ ਦੇ ਵਿੱਚ ਤਿੰਨ ਬੈੱਡਰੂਮ ਬਣੇ ਹੋਏ ਨੇ ਨੀਚੇ, ਇੱਕ ਡਰਾਇੰਗ ਰੂਮ, ਕਿਚਨ, ਤੇ ਇਹ ਸਾਹਮਣੇ ਡਰਾਇੰਗ ਰੂਮ ਦੇ ਨਾਲ ਬੈਕ ਸਾਈਡ ਤੇ ਇਹ ਬੈੱਡਰੂਮ ਬਣਿਆ ਹੋਇਆ, ਜੋ ਕਿ ਬੈੱਡਰੂਮ ਸਾਰੇ 12 ਬਾਏ 12 ਸਕੁਅਰ ਫੁੱਟ ਦੇ ਨੇਗੇ, ਤੇ ਡਰਾਇੰਗ ਰੂਮ ਵੀ 12 ਬਾਏ 12 ਸਕੁਅਰ ਫੁੱਟ ਦਾ, ਕੱਲੀ ਕਿਚਨ 10 ਬਾਏ 12 ਸਕੁਅਰ ਫੁੱਟ ਹੈ ਦੋਸਤੋ। ਨੀਚੇ ਸਾਰੇ ਕਮਰੇ ਸੇਮ ਸੇਮ ਸਾਈਜ਼ ਦੇ ਬਣੇ ਹੋਏ ਨੇ।
ਇਹ ਬੈੱਡਰੂਮ ਸੀਗਾ ਜਿਹੜਾ, ਇਸ ਦੇ ਨਾਲ ਇੱਕ ਦੇ ਨਾਲ ਵਾਸ਼ਰੂਮ ਨਹੀਂ ਅਟੈਚ ਕੀਤਾ ਤੇ ਇਹ ਕਾਮਨ ਵਾਸ਼ਰੂਮ ਰੱਖਿਆ ਹੋਇਆ ਹੈਗਾ ਤੇ ਇੱਕ ਬੈੱਡਰੂਮ ਦੇ ਨਾਲ ਇਸੇ ਨੂੰ ਅਟੈਚ ਕੀਤਾ ਹੋਇਆ, ਇਹ ਦੂਸਰੇ ਬੈੱਡਰੂਮ ਦੇ ਨਾਲ। ਆ ਵੇਖੋ, ਇਸ ਦੇ ਨਾਲ ਇਹ ਵਾਸ਼ਰੂਮ ਅਟੈਚ ਹੈਗਾ। ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ ਦੋਸਤੋ। ਪੂਰੀ ਖੁੱਲ੍ਹੀ ਕੋਠੀ ਹੈ, ਵੱਡਾ ਪਰਿਵਾਰ ਰਹਿ ਸਕਦਾ, ਕੋਈ ਦਿੱਕਤ ਨਹੀਂ ਆਉਣ ਵਾਲੀ। ਬਹੁਤ ਹੀ ਜ਼ਿਆਦਾ ਏਰੀਆ ਹੋ ਜਾਂਦਾ, 2000 ਸਕੁਅਰ ਫੁੱਟ ਨੀਚੇ ਬਹੁਤ ਖੁੱਲ੍ਹੀ ਕੋਠੀ ਬਣੀ ਹੋਈ ਹੈ। ਤੇ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ ਪੌੜੀਆਂ ਤੋਂ। ਇਹ ਦੇਖੋ, ਡੁਪਲੈਕਸ ਕੋਠੀ ਆ, ਤਾਂ ਤੋਂ ਵੀ ਲਾਈਟ ਆਉਂਦੀ ਹੈਗੀ ਬਹੁਤ ਜ਼ਿਆਦਾ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਇਦਾਂ ਦੀਆਂ ਨਵੀਆਂ ਨਵੀਆਂ ਹਰ ਰੋਜ਼ ਨਵੀਂ ਕੋਠੀ ਦੀ ਵੀਡੀਓ ਵੇਖਣ ਵਾਸਤੇ Punjab Pb31 page ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਹਰ ਰੋਜ਼ ਆਪਾਂ ਨਵੀਂ ਕੋਠੀ ਦੀ ਵੀਡੀਓ ਪਾਉਣੇ ਆ ਦੋਸਤੋ। ਇਹ ਸਾਹਮਣੇ ਫਰੰਟ ਤੇ ਵਾਸ਼ਰੂਮ, ਜੋ ਕਿ ਉੱਪਰ ਪੌੜੀਆਂ ਚੜ੍ਹਨ ਸਾਰ ਸਾਹਮਣੇ ਰਹਿ ਜਾਂਦਾ, ਤੇ ਉਸ ਦੇ ਨਾਲ ਹੀ ਇੱਕ ਬੈੱਡਰੂਮ ਹੈਗਾ, ਜਿਸ ਦੇ ਨਾਲ ਇਸ ਵਾਸ਼ਰੂਮ ਨੂੰ ਅਟੈਚ ਨਹੀਂ ਕੀਤਾ, ਸਿਰਫ ਉਹ ਕਾਮਨ ਰੱਖਿਆ ਹੋਇਆ ਦੋਸਤੋ। ਆ ਵੇਖ ਸਕਦੇ ਹੋ ਤੁਸੀਂ। ਤੇ ਇਹ ਲੋਬੀ ਆ ਗਈ ਆਪਣੀ ਉੱਪਰ ਸੈਕੰਡ ਪੋਰਸ਼ਨ ਤੇ। ਤੇ ਉੱਪਰ ਇੱਕ ਇਹ ਬੈੱਡਰੂਮ ਆ ਗਿਆ ਜੋ ਕਿ ਡਰਾਇੰਗ ਰੂਮ ਦੇ ਉੱਪਰ ਹੈ। ਦੂਸਰਾ ਜੋ ਕਿ ਬੈਕ ਸਾਈਡ ਤੇ ਬੈੱਡਰੂਮ ਸੀਗਾ ਨੀਚੇ, ਉਸੇ ਦੇ ਉੱਪਰ 12 ਬਾਏ 12 ਦੇ ਕਮਰੇ ਨੇ। ਇਹ ਵੀ ਬੈੱਡਰੂਮ, ਉੱਪਰ ਦੋ ਬੈੱਡਰੂਮ ਬਣੇ ਹੋਏ ਨੇਗੇ। ਤੇ ਆਜੋ, ਇਹ ਬਾਲਕੋਨੀ ਚੱਲਦੇ ਆਪਾਂ। ਆ ਵੇਖੋ, ਬਾਲਕੋਨੀ ਦੇ ਵਿੱਚ ਸੈਕੰਡ ਪੋਰਸ਼ਨ ਤੇ ਬਹੁਤ ਹੀ ਸੋਹਣੀ ਲੁੱਕ ਦਿੱਤੀ ਹੋਈ ਆ ਕੋਠੀ ਨੂੰ ਜਮਾਂ ਦੋਸਤੋ। ਪਤਾ ਲੱਗਦਾ ਪੈਸੇ ਲੱਗੇ ਬੋਲਦੇ ਨੇ। ਇਸ ਕੋਠੀ ਤੇ ਹੁਣ ਤੱਕ 23 ਲੱਖ ਰੁਪਏ ਲੱਗ ਚੁੱਕਿਆ। 3500 ਸਕੁਅਰ ਫੁੱਟ ਤੇ ਸਿਰਫ ਪਲਸਤਰ ਬਣ ਕੇ, ਪਲਸਤਰ ਹੋ ਕੇ ਰੈਡੀ ਹੋਈ ਹੈ ਕੋਠੀ, ਬਾਕੀ ਕੰਮ ਰਹਿੰਦਾ ਸਾਰਾ। ਇਹ ਵੇਖੋ, ਗੋਲਾਈ ਦੇਖ ਕੇ ਕਲਾਸੀਕਲ ਲੁੱਕ ਨੂੰ ਡਿਜ਼ਾਈਨ ਕੀਤਾ ਹੋਇਆ। ਬਹੁਤ ਹੀ ਸੋਹਣੇ ਕੋਰਾਂ ਕੂਰਾਂ ਜਮਾਂ ਐ ਖੜਾਈਆਂ ਪਈਆਂ ਬਾਈ ਨੇ, ਬਹੁਤ ਘੈਂਟ ਕੰਮ ਕੀਤਾ ਹੋਇਆ। ਇਹ ਨਹੀਂ ਕਿ ਤੁਹਾਨੂੰ ਪੈਸੇ ਲਾ ਕੇ ਪਛਤਾਉਣਾ ਪਊ ਕਿ ਕੋਠੀ ਘੈਂਟ ਨਹੀਂ ਬਣੀ ਜਾਂ ਸੋਹਣੀ ਨਹੀਂ ਬਣੀ। ਦੋਸਤੋ, ਕੋਠੀ ਬੋਲਦੀ ਹੈ, ਬਾਕੀ ਪਤਾ ਲੱਗਦਾ ਵੀ ਪੈਸੇ ਲੱਗੇ ਹੋਏ ਨੇ ਕੋਠੀ ਤੇ। ਘੈਂਟ ਕੰਮ ਕੀਤਾ ਹੋਇਆ ਬਾਈ ਨੇ। ਪਰਿਵਾਰ ਵਾਲੇ ਬਾਈ ਬਹੁਤ ਖੁਸ਼ ਨੇ, ਕਹਿੰਦੇ ਬਹੁਤ ਹੀ ਜ਼ਿਆਦਾ ਵਧੀਆ ਕੰਮ ਕੀਤਾ ਭਰਾ ਨੇ, ਬਹੁਤ ਜ਼ਿਆਦਾ ਵਧੀਆ, ਸਾਨੂੰ ਤਸੱਲੀ ਹੈਗੀ ਕੰਮ ਤੋਂ। ਤੇ ਇਹ ਇੱਕ ਬੈਕ ਸਾਈਡ ਤੇ ਬਾਰ ਰੱਖਿਆ ਹੋਇਆ, ਜੋ ਕਿ ਪੌੜੀਆਂ ਚੜ੍ਹਨ ਸਾਰ ਵੇਖ ਸਕਦੇ ਹੋ ਤੁਸੀਂ। ਉਧਰ ਦੀ ਗਏ ਸੀ ਆਪਾਂ, ਤੇ ਇਹ ਬੈਕ ਸਾਈਡ ਤੇ ਗੇਟ ਰੱਖਿਆ ਹੋਇਆ ਦੋਸਤੋ, ਉੱਪਰ ਪੌੜੀਆਂ ਬਣਾਈਆਂ ਹੋਈਆਂ ਇੱਥੋਂ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ, ਤਾਂ ਜੇ ਕਿਸੇ ਭਰਾ ਦਾ ਫਾਇਦਾ ਹੋ ਜੇ। ਕੋਈ ਆਈਡੀਆ ਆ ਜਾਂਦਾ ਹੁੰਦਾ ਦੋਸਤੋ ਕੋਠੀ ਦੇਖ ਕੇ ਕਿ ਆਪਾਂ ਫਰੰਟ ਜਾਂ ਐਲੀਵੇਸ਼ਨ ਕੋਠੀ ਦਾ ਇਦਾਂ ਦਾ ਬਣਾਈਏ ਤਾਂ ਆਪਣਾ ਘਰ ਮਕਾਨ ਇਦਾਂ ਦਾ ਲੱਗਣਾ। ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ। ਧੰਨਵਾਦ ਜੀ।